ਤਾਂ ਇੱਕ ਬਹੁਤ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਜਿਹੜੇ ਨੇ ਨਹੀਂ ਰਹੇ। 27 ਸਤੰਬਰ ਨੂੰ ਉਹਨਾਂ ਦਾ ਐਕਸੀਡੈਂਟ ਜਿਹੜਾ ਹੈ ਉਹ ਬੱਦੀ ਵਿਖੇ ਹੋਇਆ ਸੀਗਾ। ਉਸ ਤੋਂ ਬਾਅਦ ਮੌਤ ਤੇ ਜੀਵਨ ਦੀ ਜਿਹੜੀ ਜੰਗ ਲੜਦੇ ਹੋਏ ਨਜ਼ਰ ਆ ਰਹੇ ਸੀਗੇ, ਜਿੱਥੇ ਕਾਫੀ ਵੱਡੀਆਂ ਹਸਤੀਆਂ ਜਿਹੜੀਆਂ ਨੇ ਉਹ ਫੋਰਟਿਸ ਹਸਪੀਟਲ ਪਹੁੰਚ ਕੇ ਉਹਨਾਂ ਦਾ ਹਾਲ ਚਾਲ ਪੁੱਛ ਰਹੇ ਸੀਗੀਆਂ, ਅਰਦਾਸਾਂ ਜਿਹੜੀਆਂ ਨੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਸੀਗੀਆਂ। ਇੱਥੋਂ ਤੱਕ ਕਿ ਪੂਰੇ ਪੰਜਾਬ ਵੱਲੋਂ ਜਿਹੜੀਆਂ ਨੇ ਅਰਦਾਸਾਂ ਕੀਤੀਆਂ ਜਾ ਰਹੀਆਂ ਸੀਗੀਆਂ ਵੀ ਰਾਜਵੀਰ ਜਵੰਦਾ ਜਿਹੜਾ ਉਹ ਸਹੀ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਪਹੁੰਚੇ ਤੇ ਉਸੇ ਤਰੀਕੇ ਨਾਲ ਜਿਹੜੀ ਉਹਨਾਂ ਦਾ ਵਿਅਕਤਿਤਵ ਸੀਗਾ, ਜਿਸ ਤਰੀਕੇ ਨਾਲ ਹਸਮੁਖ ਸੁਭਾਅ ਸੀਗਾ, ਉਹ ਮੁੜ ਵਾਪਸ ਆਵੇ। ਪਰ ਅਰਦਾਸਾਂ ਕਿਤੇ ਨਾ ਕਿਤੇ ਅਧੂਰੀਆਂ ਰਹਿ ਗਈਆਂ ਨੇ। ਜੋ ਚਾਅ ਸੀ ਪਰਿਵਾਰ ਦੇ ਉਹ ਅਧੂਰੇ ਰਹਿ ਗਏ ਨੇ, ਜੋ ਅਰਦਾਸਾਂ ਸੀਗੀਆਂ ਕੀਤੀਆਂ ਗਈਆਂ ਲੋਕਾਂ ਵੱਲੋਂ ਉਹ ਵਿੱਚੇ ਰਹਿ ਗਈਆਂ ਨੇ, ਅੱਧੀਆਂ ਰਹਿ ਗਈਆਂ ਨੇ। ਤਾਂ ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਰਾਜਵੀਰ ਜਵੰਦਾ ਮਸ਼ਹੂਰ ਪੰਜਾਬੀ ਗਾਇਕ ਆਪਣਾ ਦਮ ਤੋੜ ਚੁੱਕੇ ਨੇ। ਪਿਛਲੇ ਕਈ ਦਿਨਾਂ ਤੋਂ ਜਿਹੜੀ ਨੇ ਮੌਤ ਤੇ ਜੀਵਨ ਦੀ ਜੰਗ ਜਿਹੜੇ ਨੇ ਲੜਦੇ ਹੋਏ ਨਜ਼ਰ ਆ ਰਹੇ ਸੀਗੇ, ਜਿੱਥੇ ਜੇਕਰ ਗੱਲ ਕਰੀ ਉਹਨਾਂ ਦੇ ਸੁਭਾਅ ਦੀ ਤਾਂ ਸੁਭਾਅ ਕਾਫੀ ਵਧੀਆ ਹਸਮੁਖ ਦੱਸਿਆ ਜਾਂਦਾ ਹੈ। ਜਿਸ ਤਰੀਕੇ ਨਾਲ ਜਿਹੜੇ ਗਾਇਕ ਨੇ ਉਹਨਾਂ ਦੀਆਂ ਗੱਲਾਂ ਸਾਹਮਣੇ ਆਈਆਂ ਨੇ ਵੀ ਕਿਸ ਤਰੀਕੇ ਦਾ ਲਿਹਾਜ਼ ਉਹਨਾਂ ਦੀ ਰਾਜਵੀਰ ਜਵੰਦਾ ਨਾਲ ਸੀਗਾ, ਵੀ ਕਿਵੇਂ ਹਸਮੁਖ ਸੁਭਾਅ ਰਾਜਵੀਰ ਜਵੰਦਾ ਦਾ ਸੀਗਾ, ਜਦੋਂ ਮਿਲਣਾ ਹੱਸ ਕੇ ਮਿਲਣਾ। ਤੇ ਦੱਸਦੀ ਹੈ ਕਿ ਰਾਜਵੀਰ ਜਵੰਦਾ ਆਪਣੀ ਫਿਟਨੈਸ ਨੂੰ ਲੈ ਕੇ ਬਹੁਤ ਜ਼ਿਆਦਾ ਧਿਆਨ ਰੱਖਦੇ ਸੀਗੇ, ਉਸ ਦੇ ਵੱਲ ਬਹੁਤ ਜ਼ਿਆਦਾ ਫੋਕਸ ਰਹਿੰਦੇ ਸੀਗੇ। ਇਸੇ ਕਰਕੇ ਜਿਹੜਾ ਤਕਰੀਬਨ 9-10 ਦਿਨ ਜਿਹੜੇ ਨੇ ਉਹ ਇਸ ਜਿਹੜੀ ਮੁਸੀਬਤ ਨਾਲ ਜੂਝੇ ਨੇ ਉੱਥੇ ਹਸਪੀਟਲ ਦੇ ਵਿੱਚ ਜਿਹੜਾ ਉਹ ਇਹ ਸਮਾਂ ਜਿਹੜਾ ਉਹਨਾਂ ਨੇ ਕੱਢਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਐਕਸੀਡੈਂਟ ਹੋਇਆ ਤਾਂ ਐਕਸੀਡੈਂਟ ਬੱਦੀ ਵਿਖੇ ਰਸਤੇ ਦੇ ਵਿੱਚ ਹੋਇਆ, ਜਿੱਥੇ ਦੋ ਪਸ਼ੂ ਲੜਦੇ ਹੋਏ ਜਿਹੜੇ ਸਾਹਮਣੇ ਸੀਗੇ ਤਾਂ ਅੱਗੇ ਇੱਕ ਬਲੈਰੋ ਗੱਡੀ ਜਾ ਰਹੀ ਸੀ ਜਿਸ ਨੇ ਬ੍ਰੇਕ ਮਾਰੀ ਆ ਤਾਂ ਪਿੱਛੇ ਰਾਜਵੀਰ ਜਵੰਦਾ ਦਾ ਬਾਈਕ ਜਿਹੜਾ ਹੈ ਉਹ ਉਸ ਦੇ ਵਿੱਚ ਵੱਜਿਆ। ਹਾਲਾਂਕਿ ਰਾਜਵੀਰ ਜਵੰਦਾ ਨੇ ਪ੍ਰੋਪਰ ਜਿਹੜੀ ਆ ਉਹ ਕਿੱਟ ਪਾਈ ਹੋਈ ਸੀ, ਪਰ ਹੋਣੀ ਬੜੀ ਬਲਵਾਨ ਜਿਹੜੀ ਆ ਉਹ ਦੱਸੀ ਜਾਂਦੀ ਹੈ, ਜਿਸ ਕਰਕੇ ਜੋ ਅੱਜ ਇੱਕ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ ਵੀ ਮੌਤ ਜਿਹੜੀ ਹੈ ਉਹ ਰਾਜਵੀਰ ਜਵੰਦਾ ਦੀ ਹੋ ਚੁੱਕੀ ਹੋਈ ਹੈ, ਜਿੱਥੇ ਪੂਰਾ ਪੰਜਾਬ ਜਿਹੜਾ ਉਹ ਅਰਦਾਸਾਂ ਕਰ ਰਿਹਾ ਸੀਗਾ ਰਾਜਵੀਰ ਜਵੰਦਾ ਵਾਸਤੇ ਵੀ ਜਲਦ ਜਿਹੜੀ ਹੈ ਉਹਨਾਂ ਦੀ ਸਿਹਤ ਠੀਕ ਹੋਵੇ, ਰਿਕਵਰੀ ਜਿਹੜੀ ਹੈ ਉਹ ਫਾਸਟ ਹੋਵੇ। ਹਾਲਾਂਕਿ ਜਦੋਂ ਉਹਨਾਂ ਦਾ ਐਕਸੀਡੈਂਟ ਹੁੰਦਾ ਤਾਂ ਉਸ ਤੋਂ 2-3 ਦਿਨ ਬਾਅਦ ਜਿਹੜੀ ਹੈ ਖਬਰ ਵੀ ਸਾਹਮਣੇ ਆਉਂਦੀ ਹੈ ਵੀ ਰਾਜਵੀਰ ਜਵੰਦਾ ਰਿਕਵਰੀ ਕਰ ਰਹੇ ਨੇ, ਬਸ ਉਹਨਾਂ ਨੂੰ ਅਰਦਾਸਾਂ ਦੀ ਜ਼ਿਆਦਾ ਤੋਂ ਜ਼ਿਆਦਾ ਲੋੜ ਹੈ। ਸਾਰੀ ਪੰਜਾਬੀ ਇੰਡਸਟਰੀਜ਼ ਵੱਲੋਂ ਜਿਹੜਾ ਉਹ ਆਖਿਆ ਗਿਆ ਸੀਗਾ ਵੀ ਕਿ ਅਰਦਾਸ ਜਿਹੜੀ ਹੈ ਉਹ ਕਰਦੇ ਰਹੋ ਤਾਂ ਜੋ ਰਾਜਵੀਰ ਜਵੰਦਾ ਜਿਹੜਾ ਉਹ ਬਚ ਸਕੇ, ਉਹ ਮੁੜ ਆਪਣੇ ਪਰਿਵਾਰ 'ਚ ਉਸੇ ਤਰੀਕੇ ਨਾਲ ਆ ਸਕੇ। ਪਰ ਉਹ ਜਿਹੜੀਆਂ ਅਰਦਾਸਾਂ ਕਿਤੇ ਨਾ ਕਿਤੇ ਅਧੂਰੀਆਂ ਰਹਿ ਗਈਆਂ ਨੇ। ਜਿਹੜੇ ਪਰਿਵਾਰ ਦੇ ਸੁਪਨੇ ਸੀਗੇ, ਪਰਿਵਾਰ ਦੀਆਂ ਜੋ ਰੀਝਾਂ ਸੀਗੀਆਂ, ਉਹ ਕਿਤੇ ਨਾ ਕਿਤੇ ਅਧੂਰੀਆਂ ਵਿੱਚ ਰਹਿ ਗਈਆਂ ਨੇ। ਤੇ ਜਿੱਥੇ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਉਹ ਇੱਕ ਐਸਾ ਵਿਅਕਤੀ ਸੀਗਾ ਜਿਸ ਨੇ ਆਪਣੇ ਘਰ ਦੇ ਵਿੱਚੋਂ ਗਰੀਬੀ ਜਿਹੜੀ ਆ ਉਹ ਦੂਰ ਕੀਤੀ ਸੀਗੀ, ਮੁੜ ਜਿਹੜੇ ਸੌਖੇ ਦਿਨ ਜਿਹੜੇ ਨੇ ਉਹ ਪਰਿਵਾਰ ਵਾਸਤੇ ਲੈ ਕੇ ਆਏ ਸੀਗੇ। ਦੱਸਿਆ ਜਾਂਦਾ ਵੀ ਕਾਫੀ ਗਰੀਬੀ ਦੇ ਵਿੱਚੋਂ ਇਹ ਜਿਹੜਾ ਗਾਇਕ ਹੈ ਇਹ ਰਾਜਵੀਰ ਜਵੰਦਾ ਜਿਹੜਾ ਉੱਠਿਆ ਸੀਗਾ। ਉਸ ਤੋਂ ਬਾਅਦ ਸਾਰੀ ਜਿਹੜੀ ਨੈਟਵਰਥ ਆ ਇਸ ਗਾਇਕ ਨੇ ਖੁਦ ਬਣਾਈ ਹੈ। ਜੇਕਰ ਪੈਲੀ ਤੋਂ ਲੈ ਕੇ ਵੱਡੀਆਂ ਗੱਡੀਆਂ ਦੀ ਜੇਕਰ ਗੱਲ ਕਰੀਏ ਤਾਂ ਇੱਥੋਂ ਨਾਲ ਇਹ ਵੀ ਦੱਸਿਆ ਜਾਂਦਾ ਹੈ ਵੀ ਜਿਹੜਾ ਟਰੈਵਲਿੰਗ ਦੇ ਬਹੁਤ ਜ਼ਿਆਦਾ ਸ਼ੌਕੀਨ ਰਾਜਵੀਰ ਜਵੰਦਾ ਸੀਗੇ, ਜਿੱਥੇ ਜਿਸ ਦੇ ਚੱਲਦੇ ਹੋਏ ਟਰੈਵਲਿੰਗ ਤੇ ਹੀ ਸੀਗੇ ਜਦੋਂ ਉਹ ਬੱਦੀ ਲੱਗ ਗਿਆ ਉਹਨਾਂ ਦਾ ਐਕਸੀਡੈਂਟ ਹੋਇਆ। ਆਪਣੇ BMW bike ਤੇ ਜਿਹੜਾ ਨੇ ਉਹ ਟਰੈਵਲਿੰਗ ਕਰਦੇ ਹੋਏ ਜਿਹੜਾ ਵਾਪਸ ਆ ਰਹੇ ਸੀਗੇ, ਪਰ ਰਸਤੇ ਦੇ ਵਿੱਚ ਜਿਹੜਾ ਕਿ ਐਕਸੀਡੈਂਟ ਹੋ ਜਾਂਦਾ। ਤਾਂ ਉਹਨਾਂ ਦੀ ਪਰਿਵਾਰ ਵੱਲੋਂ ਦੱਸਿਆ ਜਾਂਦਾ ਵੀ ਜਦੋਂ ਉਹ ਇਸ ਟਰੈਵਲ ਤੇ ਚੱਲੇ ਸੀਗੇ, ਇਸ ਟੂਰ ਤੇ ਜਿਹੜਾ ਚੱਲੇ ਸੀਗੇ, ਤਾਂ ਉਹਨਾਂ ਦੇ ਪਰਿਵਾਰ ਵੱਲੋਂ ਕਾਫੀ ਵਾਰ ਮਨਾ ਵੀ ਕੀਤਾ ਗਿਆ ਸੀਗਾ ਵੀ ਤੁਸੀਂ ਬਾਈਕ ਤੇ ਜਿਹੜਾ ਉਹ ਨਾ ਜਾਓ, ਗੱਡੀ ਤੇ ਜਿਹੜਾ ਜਾਓ, ਤੇ ਤਾਂ ਜੋ ਕਿਉਂਕਿ ਉਸ ਸਮੇਂ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਕੁਝ ਇਸ ਤਰੀਕੇ ਦਾ ਚੱਲ ਰਿਹਾ ਸੀਗਾ ਵੀ ਭਾਰੀ ਬਰਸਾਤਾਂ ਜਿਹੜੀਆਂ ਨੇ ਉਹ ਪਹਾੜਾਂ ਵਿੱਚ ਦੇਖਣ ਨੂੰ ਮਿਲ ਰਹੀਆਂ ਸੀਗੀਆਂ। ਤਾਂ ਕਾਫੀ ਮਨਾ ਕਰਨ ਤੋਂ ਬਾਅਦ ਵੀ ਗਾਇਕ ਰਾਜਵੀਰ ਜਵੰਦਾ ਆਪਣੀ ਮਰਜ਼ੀ ਦੇ ਨਾਲ ਚੱਲਦੇ ਹੋਏ ਆਪਣੀ ਬਾਈਕ ਦੇ ਉੱਤੇ ਉਹ ਟਰੈਵਲ ਕਰਨ ਗਏ, ਪਰ ਜੋ ਉੱਥੇ ਹੋਣੀ ਬੀਤੀ ਹੈ, ਜੋ ਭਾਣਾ ਉੱਥੇ ਵਰਤਿਆ, ਤਾਂ ਉਹ ਉਸ ਦਾ ਨਤੀਜਾ ਜਿਹੜਾ ਉਹ ਅੱਜ ਨਿਕਲ ਕੇ ਸਾਹਮਣੇ ਆਇਆ ਵੀ ਜਿਹੜੇ ਰਾਜਵੀਰ ਜਵੰਦਾ ਮਸ਼ਹੂਰ ਪੰਜਾਬੀ ਗਾਇਕ ਜਿਹੜੇ ਨੇ ਉਹ ਨਹੀਂ ਰਹੇ। ਜਿੱਥੇ ਜੇਕਰ ਗੱਲ ਕਰੀਏ ਤਾਂ ਉੱਥੇ ਫੋਰਟਿਸ ਹਸਪੀਟਲ ਉੱਥੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਸੀਐਮ ਭਗਵੰਤ ਮਾਨ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਅਤੇ ਹੋਰ ਕਾਫੀ ਨਾਮੀ ਹਸਤੀਆਂ ਜਿਹੜੀਆਂ ਨੇ ਉੱਥੇ ਪਹੁੰਚੀਆਂ ਸੀਗੀਆਂ, ਹਾਲ ਚਾਲ ਪੁੱਛਿਆ ਸੀਗਾ, ਪਰਿਵਾਰ ਨਾਲ ਦੁੱਖ ਜਿਹੜਾ ਸਾਂਝਾ ਕੀਤਾ ਸੀਗਾ ਕਿ ਉਹਨਾਂ ਨੂੰ ਹੌਸਲਾ ਵੀ ਦਿੱਤਾ ਸੀਗਾ ਵੀ ਜਲਦ ਜਿਹੜਾ ਰਾਜਵੀਰ ਜਵੰਦਾ ਉਹ ਠੀਕ ਹੋਏਗਾ। ਉੱਥੋਂ ਦੇ ਡਾਕਟਰਸ ਨਾਲ ਜਿਹੜੀ ਹੈ ਉਹਨਾਂ ਵਿਅਕਤੀਆਂ ਨੇ ਗੱਲ ਕੀਤੀ ਸੀਗੀ, ਅਰਦਾਸਾਂ ਜਿਹੜੀਆਂ ਨੇ ਪੂਰੇ ਪੰਜਾਬ ਦੇ ਵਿੱਚ ਚੱਲਦੀਆਂ ਪਈਆਂ ਸੀਗੀਆਂ, ਪਰ ਹੋਣੀ ਬਹੁਤ ਬਲਵਾਨ ਦੱਸੀ ਜਾਂਦੀ ਹੈ ਤਾਂ ਉਹ ਹੋਣੀ ਹੋ ਕੇ ਹੀ ਰਹਿੰਦੀ ਹੈ। ਤਾਂ ਉਸੇ ਚੀਜ਼ ਦਾ ਜਿਹੜਾ ਅੱਜ ਪੂਰਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਸੋਗ ਦੀ ਲਹਿਰ ਜਿਹੜੀ ਹੈ ਉਹ ਵਗ ਰਹੀ ਹੈ, ਜਿੱਥੇ ਸਾਰੇ ਪੰਜਾਬ ਦੀਆਂ ਅਰਦਾਸਾਂ ਇਸ ਸਮੇਂ ਚੱਲ ਰਹੀਆਂ ਸੀਗੀਆਂ ਵੀ ਰਾਜਵੀਰ ਜਵੰਦਾ ਜਿਹੜਾ ਉਹ ਜਲਦ ਠੀਕ ਹੋਵੇ ਤੇ ਮੁੜ ਉਸੇ ਤਰੀਕੇ ਨਾਲ ਆਵੇ। ਜੇਕਰ ਉਹਨਾਂ ਦੇ ਕਾਰਜਕਾਲ ਦੀ ਗੱਲ ਕਰੀਏ, ਉਹਨਾਂ ਦੇ ਕੰਮਾਂ ਦੀ ਗੱਲ ਕਰ ਰਹੀਏ ਤਾਂ ਗਾਣੇ ਬਹੁਤ ਮਸ਼ਹੂਰ ਗਾਣੇ ਜਿਹੜੇ ਉਹਨਾਂ ਨੇ ਦਿੱਤੇ ਨੇ ਵੀ ਜਿਹਦੇ ਵਿੱਚ ਕਈ ਗਾਣੇ ਕੁਝ ਐਸੇ ਨੇ ਵੀ ਜਿਹੜੇ ਦਿਲ ਨੂੰ ਲੱਗ ਜਾਂਦੇ ਨੇ ਪਹਿਲੀ ਵਾਰ ਦੇ ਵਿੱਚ। ਜਿਵੇਂ ਕਿ ਗੱਲ ਕਰੀਏ ਵੀ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਤਾਂ ਉਹ ਗੱਲ ਕਿਤੇ ਨਾ ਕਿਤੇ ਇਹਨਾਂ ਦੇ ਖੁਦ ਦੇ ਜੀਵਨ ਦੇ ਉੱਤੇ ਵੀ ਹੁਣ ਉਹ ਲਾਗੂ ਹੋਏ ਵੀ, ਕਿਉਂਕਿ ਜਵਾਨ ਜਹਾਨ ਪੁੱਤ ਜਦੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਜਾਂਦਾ ਹੈ ਤਾਂ ਇੱਕ ਮਾਂ ਵਾਸਤੇ ਉਸ ਚੀਜ਼ ਨੂੰ ਸਹਾਰਨਾ, ਉਸ ਨੂੰ ਅਸੈਪਟ ਕਰਨਾ ਬਹੁਤ ਜਿਹੜਾ ਉਹ ਡਿਫੀਕਲਟ ਹੋ ਜਾਂਦਾ, ਬਹੁਤ ਨਾਮੁਮਕਿਨ ਕਿਤੇ ਨਾ ਕਿਤੇ ਹੋ ਜਾਂਦਾ। ਉੱਥੇ ਹੀ ਉਹਨਾਂ ਦੇ ਖੁਦ ਦੇ ਗਾਣੇ ਦੇ ਬੋਲ ਵੀ ਇਦਾਂ ਹੀ ਸੀਗੇ ਵੀ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਤਾਂ ਬਿਲਕੁਲ ਉਹ ਚੀਜ਼ ਜਿਹੜੀ ਹੈ ਉਹ ਹੁਣ ਉਹਨਾਂ ਦੇ ਪਰਿਵਾਰ ਨੂੰ ਉਹ ਚੀਜ਼ ਹੰਢਾਉਣੀ ਪਏਗੀ, ਕਿਉਂਕਿ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਉਸ ਪੰਜਾਬੀ ਇੰਡਸਟਰੀ ਨੂੰ ਕਿਤੇ ਨਾ ਕਿਤੇ ਪਿਆ, ਪਰ ਸਭ ਤੋਂ ਵੱਡਾ ਘਾਟਾ ਜਿਹੜਾ ਉਹ ਉਹਨਾਂ ਦੇ ਪਰਿਵਾਰ ਨੂੰ ਪਿਆ ਕਿ ਜਿਨ੍ਹਾਂ ਦਾ ਜੀ ਜਿਹੜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗਿਆ। ਉਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹਨਾਂ ਦੇ ਜਿਹੜਾ ਪਰਿਵਾਰ ਨੂੰ ਪਿਆ। ਹਾਲਾਂਕਿ ਘਰ ਗ੍ਰਸਤੀ ਵਾਲੇ ਸੀਗੇ, ਉਹਨਾਂ ਦਾ ਵਿਆਹ ਵੀ ਜਿਹੜਾ ਕਿ ਹੋ ਚੁੱਕਿਆ ਹੋਇਆ ਸੀਗਾ, ਦੱਸਿਆ ਜਾਂਦਾ ਵੀ ਉਹਨਾਂ ਦੀਆਂ ਧੀਆਂ ਵੀ ਸਨ, ਤਾਂ ਧੀਆਂ ਦੇ ਸਿਰ ਤੋਂ ਜਿਹੜਾ ਉਹ ਪਿਓ ਦਾ ਸਾਇਆ ਜਿਹੜਾ ਉਹ ਚੱਕਿਆ ਗਿਆ, ਕਿਉਂਕਿ ਜੇਕਰ ਗੱਲ ਕਰੀਏ ਧੀਆਂ ਦਾ ਪਿਓ ਨਾਲ ਬਹੁਤ ਜ਼ਿਆਦਾ ਲਾਡ ਹੁੰਦਾ ਹੈ, ਬਹੁਤ ਜ਼ਿਆਦਾ ਜਿਹੜਾ ਮੋਹ ਹੁੰਦਾ ਹੈ, ਤਾਂ ਉਹ ਕਿਤੇ ਨਾ ਕਿਤੇ ਉਹ ਸਾਇਆ ਜਿਹੜਾ ਉਹ ਮੋਹ ਕਿਤੇ ਨਾ ਕਿਤੇ ਉਹ ਇਸ ਫਾਨੀ ਸੰਸਾਰ ਤੋਂ ਜਿਹੜਾ ਉਹ ਚੱਕਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਖਬਰ ਜਦੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਦੇਹਾਂਤ ਜਿਹੜਾ ਹੋ ਚੁੱਕਿਆ ਹੋਇਆ, ਉਹਨਾਂ ਦੀ ਮੌਤ ਜਿਹੜੀ ਹੈ ਹੋ ਚੁੱਕੀ ਹੋਈ ਹੈ, ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਸੋਗ ਦੀ ਲਹਿਰ ਹੈ।